ਸਸ਼ਿਕਲ ਸਾਰੇ ਵੀਰਾਂ ਨੂੰ ਸਾਰੇ ਸ్రోਤਿਆਂ ਨੂੰ ਪਹਿਲਾਂ ਤਾਂ ਮੈਂ ਬਹੁਤ-ਬਹੁਤ ਵਧਾਈ ਦੇਣਾ ਚਾਹਾਂਗੀ ਕਿ ਅੱਜ ਸੱਤਵੇਂ ਹਾਊਸ ਦੀ ਪਹਿਲੀ ਜਿਹੜੀ ਮੀਟਿੰਗ ਹੈ ਉਹ ਕੀਤੀ ਗਈ ਸੀ ਜਿਸ ਦਾ ਮੁੱਖ ਟੀਚਾ ਬਜਟ ਨੂੰ ਲੈ ਕੇ ਰੱਖਿਆ ਗਿਆ ਸੀ ਔਰ ਸ਼ਹਿਰ ਦੇ ਬਹੁਪੱਖੀ ਵਿਕਾਸ ਵਾਸਤੇ ਜੋ ਬਜਟ ਰੈਡੀ ਕੀਤਾ ਗਿਆ ਸੀ ਸੋ ਪੇਸ਼ ਕੀਤਾ ਗਿਆ ਔਰ ਉਮੀਦ ਕਰਦੇ ਕਿ ਇਸ ਬਜਟ ਨਾਲ ਹੀ ਲੁਧਿਆਣੇ ਦੀ ਡਿਵੈਲਪਮੈਂਟ ਵਾਸਤੇ ਵੱੱਟ ਚੱਟੇ ਕੰਮ ਕਰੇ ਕਿ ਨੇ ਦਾ ਜਿਹੜਾ ਬਜਟ ਪਾਸ ਕੀਤਾ ਗਿਆ ਹੈ ਅਪ੍ਰੋਕਸੀਮੇਟਲੀ 1100 ਕਰੋੜ ਦਾ ਜਿਹੜਾ ਇਹ ਬਜਟ ਪਾਸ ਆਊਟ ਕੀਤਾ ਗਿਆ ਤੇ ਦੇ ਤੋਂ 400 ਕਰੋੜ ਦੇ ਕਰੀਬ ਕਰੀਬ ਲੁਧਿਆਣਾ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਰਸੋਕ ਕੀਤਾ ਗਿਆ ਹੈ ਨਹੀਂ ਹੋਰ ਕੋਈ ਕੁਝ ਜਿਹੜਾ ਜੇ ਇਹ ਕੋਈ ਖਬਰ ਸਿਰ ਤੋਂ ਨਾ ਮਾ ਮ ਵੀ ਤਾ ਰ ਹੋਵੇ ਹਾਂ ਮੈਂ ਜ਼ਰੂਰ ਕਹਾਂਗੀ ਮੇਰੇ ਨਾਲੋਂ ਵੱਧ ਕੇ ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਸਮਿਆਂ ਦੇ ਵਿੱਚ ਇਹ ਸਭ ਕੀ ਕਰਦੇ ਰਹੇ ਨੇ ਯਾ ਤਾਂ ਕਿਸੇ ਵਿਕਾਸ ਦੇ ਮੁੱਦੇ ਤੇ ਗੱਲ ਕਰਦੇ ਫਿਰ ਤਾਂ ਆਪਾਂ ਮੰਨਦੇ ਵੀ ਸਿਰਫ ਆਪਣੀ ਫੋਟੋ ਕਰਵਾਉਣ ਦੇ ਚੱਕਰ ਦੇ ਵਿੱਚ ਜੋ ਇਹਨਾਂ ਨੇ ਰੌਲਾ ਪਾਇਆ ਔਰ ਤੁਸੀਂ ਇੱਕ ਗੱਲ ਸ਼ਾਇਦ ਉੱਥੇ ਨੋਟਿਸ ਕੀਤੀ ਹੋਗੀ ਜਿਹਨੂੰ ਇਹਨਾਂ ਨੇ ਆਪਣੇ ਵੱਲੋਂ ਲੀਡਰ ਆਫ ਓਪੋਜੀਸ਼ਨ ਮੰਨਿਆ ਆ ਉਹ ਉਹ ਜਦੋਂ ਬੋਲ ਰਹੇ ਸੀ ਤਾਂ ਉਹ ਆਪਣੇ ਕੌਂਸਲਰੀ ਉਹਨਾਂ ਤੋਂ ਕੰਟਰੋਲ ਨਹੀਂ ਹੋ ਪਾਇਆ ਔਰ ਉਹਨਾਂ ਦੇ ਕੌਂਸਲਰਾਂ ਨੇ ਉੱਥੇ ਹੰਗਾਮਾ ਸ਼ੁਰੂ ਕੀਤਾ ਸੋ ਸਾਡੇ ਵੱਲੋਂ ਤਾਂ ਬਿਲਕੁਲ ਮੈਂ ਇੱਕੋ ਹੀ ਗੱਲ ਸ਼ੁਰੂਆਤ ਦੇ ਵਿੱਚ ਵੀ ਕਹੀ ਹੈ ਹੁਣ ਵੀ ਇਹੀ ਗੱਲ ਕਹਿ ਰਹੀ ਹੈ ਕਿ ਸਾਡੀ ਤਾਂ ਇੱਕੋ ਇੱਕ 파ਟੀ ਹੈ दैट इज ਡਿਵੈਲਪਮੈਂਟ ਆਫ ਲੁਧਿਆਣਾ ਔਰ ਲੁਧਿਆਣੇ ਦੀ ਡਿਵੈਲਪਮੈਂਟ ਵਾਸਤੇ ਹਮੇਸ਼ਾ ਤਤਪਰ ਰਹਾਂਗੀ ਔਰ ਤੁਸੀਂ ਸਾਰੇ ਵੀ ਇਸ ਚੀਜ਼ ਦੇ ਗਵਾਹ ਹੋ ਕਿ ਵੀ ਲੁਧਿਆਣੇ ਦੀ ਬਿਹਤਰੀ ਵਾਸਤੇ ਹੁਣ ਤੱਕ ਵੀ ਕੰਮ ਕਰ ਰਹੇ ਔਰ ਅੱਗੇ ਵੀ ਕਰਦੇ ਰਹਾਂਗੇ ਔਰ ਮੈਂ ਜ਼ਰੂਰ ਇਹ ਤੁਹਾਡੇ ਮਾਧਿਅਮ ਰਾਹੀਂ ਸਨੇਹਾ ਜ਼ਰੂਰ ਦੇਣਾ ਚਾਹਾਂਗੀ ਵੀ ਆਪੋ ਪਿਛਲੀਆਂ ਜਿਹੜੀਆਂ ਹਰਕਤਾਂ ਨੇ ਉਹਨਾਂ ਨੂੰ ਛੱਡਿਏ ਲੁਧਿਆਣਾ ਸ਼ਹਿਰ ਦੀ ਡਿਵੈਲਪਮੈਂਟ ਦੀ ਗੱਲ ਕਰੀਏ ਲੋਕਾਂ ਨੇ ਬੜੀ ਮਾਨ ਦੇ ਨਾਲ ਬੜੀ ਆਸ ਦੇ ਨਾਲ ਚੁਣ ਕੇ ਇਸ ਹਾਊਸ ਦੇ ਵਿੱਚ ਤੁਹਾਨੂੰ ਸਭ ਨੂੰ ਭੇਜਿਆ ਸੋ ਆਪਾਂ ਮੁੱਦਿਆਂ ਦੀ ਗੱਲ ਕਰੀਏ ਵਧੀਆ ਡਿਵੈਲਪਮੈਂਟ ਦੀ ਗੱਲ ਕਰੀਏ ਲੇਕਿਨ ਜੋ ਇਹ ਰਾਜਨੀਤੀ ਕਰਨ ਦੇ ਚੱਕਰ ਨੇ ਜਾਂ ਆਪਣੇ ਆਪ ਨੂੰ ਹਾਈਲਾਈਟ ਕਰਾਉਣ ਦੇ ਚੱਕਰ ਨੇ ਮੈਂ ਬੇਨਤੀ ਕਰਾਂਗੀ ਵੀ ਇਸ ਚੀਜ਼ ਤੋਂ ਆਪਾਂ ਥੋੜੀ ਦੂਰੀ ਬਣਾ ਕੇ ਰੱਖੀਏ ਜੀ ਮੈਂ ਤੁਹਾਨੂੰ ਇਹ ਵੀ ਗੱਲ ਕਲੀਅਰ ਕਰ ਦਿੰਨੀ ਆ ਇਸ ਤੋਂ ਪਹਿਲਾਂ 2-3 3 ਦਿਨ ਪਹਿਲਾਂ 올 ਪਾਰਟੀ ਮੀਟਿੰਗ ਕੀਤੀ ਗਈ ਸੀ ਬਕਾਇਦਾ ਇਸੇ ਆਫਿਸ ਦੇ ਵਿੱਚ ਬੈਠ ਕੇ ਇੱਕ ਇੱਕ ਕਲੋਜ਼ ਡੀਸੀਐਫਾ ਕਮਿਸ਼ਨਰ ਸਾਹਿਬ ਨਾਲ بیٹھ ਕੇ ਇਥੇ ਕਲੀਅਰ ਕੀਤਾ ਗਿਆ ਸੀ ਔਰ ਸਾਰਾ ਕੁਝ ਕਲੈਰਿਟੀ ਕਰਕੇ ਗਏ ਸੀ ਉਸ ਵੇਲੇ ਵੀ ਉਹ ਹੱਸ ਰਹੀ ਸੀ ਮਜ਼ਾਕ ਕਰ ਰਹੀ ਸੀ ਵੀ ਰੋਲਾ ਪਾਉਣਾ ਤਾਂ ਸਾਡਾ ਹੱਕ ਆ ਸੀ ਰੋਲਾ ਤਾਂ ਪਾਵਾਂਗੇ ਬਟ ਉਹ ਖੁਦੀ ਅਪਣੇ ਜਿਹੜੇ ਕਾਉਂਸਲਰ ਸਹਿਬਾਨ ਨੇ ਉਹਨਾਂ ਨੂੰ ਕੰਟਰੋਲ ਨਹੀਂ ਕਰ ਪਾਏ ਉਹਨਾਂ ਦੇ ਲੈਕ ਆਫ ਲੀਡਰਸ਼ਿਪ ਹੈ ਜਿਹਦੇ ਕਰਕੇ ਉਹ ਜਦੋਂ ਖੁਦ ਆਪ ਬੋਲਦੇ ਪਏ ਸੀ ਜਦੋਂ ਉਹਨਾਂ ਨੂੰ ਮੌਕਾ ਮਿਲਿਆ ਉਹਨਾਂ ਦੇ ਕਾਉਂਸਲਰ ਸਹਿਬਾਨਾਂ ਨੇ ਉਹਨਾਂ ਨੂੰ ਨਕਾਰ ਕੇ ਉੱਥੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਗਿਆ ਨਾ ਪੋਜੀਸ਼ਨ ਦੇ ਵੱਲ ਆਰਧਨ ਦੇ ਸਾਧਨਾਂ ਨੂੰ ਲੈ ਕੇ ਸ਼ੰਕਾਜਨਕ ਕੀਤੀ ਗਈ ਹੈ ਇਸ ਤੋਂ ਇਲਾਵਾ ਇੱਕ ਐਡਵਰਟਾਈਜ਼ਮੈਂਟ ਪੋਲਿਸ ਨੂੰ ਲੈ ਕੇ ਹਾਊਸ ਦੇ ਅੰਦਰ ਸਵਾਲ ਚੁਟੇ ਗਏ ਆ ਮੈਂ ਜ਼ਰੂਰ ਤੁਹਾਨੂੰ ਕਲੀਅਰ ਕਰਦਾ ਵੀ ਚਾਹੀ ਉਹ ਕਾਂਗਰਸ ਦੀ ਲੀਡਰਸ਼ਿਪ ਸੀ ਭਾਜਪਾ ਦੀ ਸੀ ਅਕਾਲੀ ਦਲ ਦੇ ਸੀ ਬਕਾਇਦਾ ਇੱਥੇ ਬੈਠ ਕੇ ਡੀਪ ਡਿਸਕਸ਼ਨ ਈਚ ਐਂਡ ఎవਰੀਥਿੰਗ ਨੂੰ ਲੈ ਕੇ ਹੋਈ ਹੈ ਚਾਹੇ ਉਹ ਐਡਵਰਟਾਈਜ਼ਮੈਂਟ ਦਾ ਹੀ ਮੁੱਦਾ ਸੀ ਇੱਕ ਇੱਕ ਕਲੋਜ਼ ਨੂੰ ਪੂਰਾ ਡੀਪਲੀ ਡਿਸਕਸ ਕੀਤਾ ਗਿਆ ਔਰ ਕਮਿਸ਼ਨਰ ਸਾਹਿਬ ਵੀ ਇੱਥੇ ਆਪ ਮੌਜੂਦ ਸੀ ਸੋ ਉਹਨਾਂ ਵੱਲੋਂ ਵੀ ਇੱਕ ਇੱਕ ਚੀਜ਼ ਦੀ ਕਲੈਰਿਟੀ ਦਿੱਤੀ ਗਈ ਹੈ ਹੁਣ ਇਹਨਾਂ ਨੂੰ ਹੋਰ ਤਾਂ ਕੋਈ ਕਮੀ ਲੱਭੀ ਨਹੀਂ ਦੇਖ ਰਏ ਸੀ ਵੀ ਪ੍ਰੋਪਰਲੀ ਵਰਕ ਹੋ ਰਿਹਾ ਆ ਸੋ ਇਹਨਾਂ ਨੇ ਜਸਟ ਆਪਣੇ ਆਪ ਨੂੰ ਹਾਈਲਾਈਟ ਕਰਨ ਵਾਸਤੇ ਚੈਨ ਚੋਣ ਲਈ ਹੋਇਆ ਮੀਟਿੰਗ ਲੇਕਨ ਹਾਊਸ ਦੀ ਮੀਟਿੰਗ ਹੋਈ ਸੀ ਮੇਰੀ ਬੇਨਤੀ ਹੈ ਜੀ 111 81 ਪਲੀਜ਼ ਨਿਕਮ ਹਾਊਸ ਦੀ ਪਹਿਲੀ ਮੀਟਿੰਗ ਤੋਂ ਰੋ ਅਗੜੇ ਦਿਸ਼ਾ ਸੂਚਕ ਬੋਰ ਹੈਗੇ ਉਹਨਾਂ ਤੇ ਪਿਟਿਕਲ ਅੰਮੀ ਜਿਹੜੀ ਫੋਟੋਆਂ ਲੱਗਦੀਆਂ ਨੇ ਬੋਰ ਲੱਗਦੇ ਨੇ ਤੇ ਚਰਚਾ ਹੋਈ ਸੀ ਅੱਜ ਹਲਕਾ ਆਤਮਾ ਤੇ ਖਾਸ ਤੌਰ ਤੇ ਗੱਲ ਕਰਾਂਗੇ ਪੂਰੇ ਸ਼ਹਿਰ ਚ ਹੀ ਹੈ ਦਿਸ਼ਾ ਸੁਚਿੰਗ ਬੋਲ ਲੱਗੇ ਨੇ ਉੱਤੇ ਪੋਲਿਟਿਕਲ ਲੋਕਾਂ ਦੇ ਇਹ ਖਾਸ ਸੱਤਾ ਮੇ ਮੇਰੀ ਇੱਕ ਬੇਨਤੀ ਹੈ ਮੈਂ ਦਿਸ ਇਸ ਦਿਸ ਇਸ ਜਸਟ ਆਊਟ ਆਫ ਦ ਥਿੰਗ ਜਿਹਦੇ ਲਈ ਪੀਸੀ ਕੇ ਕੀਤੀ ਗਈ ਹੈ ਬਟ ਮੈਂ ਵੀ ਤੁਹਾਡੀ ਨੋਲੇਜ ਦੇ ਵਿੱਚ ਲਿਆ ਦਿੰਦੇ ਆ ਜਿੰਦੇ ਵੀ ਤੇ ਬਾਜ਼ਾਰੀ ਦੇ ਜਾਂ ਜਿੰਨੇ ਵੀ ਸੁਪਰੀਡੈਂਟਸ ਨੇ ਮੇਰੀ ਪਰਸਨਲ ਉਹਨਾਂ ਨਾਲ ਮੀਟਿੰਗ ਹੋਈ ਹੈ ਔਰ ਬਕਾਇਦਾ ਇਸ ਚੀਜ਼ ਦੀ ਹਿਦਾਇਤ ਦਿੱਤੀ ਗਈ ਹੈ ਕਿ ਸਾਈਨ ਬੋਰਡਸ ਨੂੰ ਕਿਤੇ ਵੀ ਲੁਕੋਇਆ ਨਹੀਂ ਜਾਏਗਾ ਅਗਰ ਕੋਈ ਵੀ ਇਸ ਤਰ੍ਹਾਂ ਦਾ ਪਬਲਿਕ ਪ੍ਰੋਪਰਟੀ ਦੇ ਉੱਤੇ ਕੋਈ ਵੀ ਐਡਵਰਟਾਈਜ਼ਮੈਂਟ ਜਾਂ ਫਿਰ ਕੋਈ ਇਸ ਤਰ੍ਹਾਂ ਦਾ ਬੋਰਡ ਲੱਗਿਆ ਤਾਂ ਉਹਨੂੰ ਰਿਮੂਵ ਕਰ ਦਿੱਤਾ ਜਾਵੇ। ਔਰ ਇਹ ਸਖਤ ਹਦਾਇਤਾਂ ਇਥੋਂ ਆਫਿਸ ਵੱਲੋਂ ਜਾ ਚੁੱਕੀਆਂ ਨੇ। ਫਿਰ ਵੀ ਜੇਕਰ ਕਿਤੇ ਕੁਝ ਰਹਿ ਗਿਆ ਜਾਂ ਕੋਈ ਦਿੱਕਤ ਆਂਦੀ ਹੈ ਤਾਂ ਤੁਸੀਂ ਪਲੀਜ਼ ਨੋਟਿਸ ਲਿਓ ਔਰ ਉਹਨੂੰ ਰਿਮੂਵ ਕਰ ਲਾਗੇ। each at each and every step we have tried to increase our income so bahut deeply chahe oh assi gst di gal karni property taxes di gal karni building di branch di assi bahut zyada baith ke meeting kiti hai aur deep thorough study out bhi kiti hai ve ode vich to bhi revenue generate ho sakta hai rest apart from that tuhanu assi budget di pun copy de sakde hain jide upar ik ik cheez de bare likhe hoye ve kittho kitna revenue generate hovega aur ਉਸ ਤੋਂ ਇਲਾਵਾ ਤੁਹਾਡੇ ਸਾਥ ਦੇ ਨਾਲ ਲੁਧਿਆਣਾ ਵਾਸੀਆਂ ਦੇ ਸਾਥ ਦੇ ਨਾਲ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਜੋ ਇਹ ਮੈਜਰਸ ਅਸੀਂ ਸਥਾਪਿਤ ਕੀਤੇ ਨੇ ਪਿਛਲੀਆਂ ਸਰਕਾਰਾਂ ਦਾ ਕਹਿਣਾ ਹੁੰਦਾ ਸੀ ਵੀ ਜੀ ਅਸੀਂ ਘਾਟੇ ਚ ਆ ਖਾਲੀ ਆ ਅਸੀਂ ਖਾਲੀ ਆ ਮੈਂ ਤੁਹਾਨੂੰ ਆਸ਼ਵਾਸਨ ਦਵਾਣੀਆਂ ਕਿ ਇਸ ਕਾਰਜਕਾਲ ਦੇ ਵਿੱਚ ਕਦੇ ਤੁਹਾਨੂੰ ਇਹ ਨਹੀਂ ਕਿਹਾ ਜਾਏਗਾ ਕਿ ਵੀ ਕੰਮ ਨਹੀਂ ਹੋ ਸਕਦੇ ਜਾਂ ਕਿਸੇ ਵੀ ਚੀਜ਼ ਦੀ ਕਮੀ ਹੈ ਅਸੀਂ ਪੂਰੀ ਡਟ ਕੇ ਹਰ ਵੇਲੇ ਮੈਦਾਨ ਚ ਖੜੇ ਰਵਾਂਗੇ ਔਰ ਜੋ ਪਰਮਾਤਮਾ ਕਰੇ ਜੋ ਅਸੀਂ ਮਈਅਰਸ ਇਨਕਮ ਦੇ ਸੈਕਟੇ ਅਸੀਂ ਇਹਨਾਂ ਨੂੰ ਕ੍ਰਾਸ ਕਰਕੇ ਇਸ ਤੋਂ ਵੀ ਵੱਧ ਜਿਹੜੀ ਇਨਕਮ ਹੈ ਬਿਲਕੁਲ ਔਨੇਸਟੀ ਦੇ ਨਾਲ ਜਨਰੇਟ ਕਰਦੇ ਹਾਂ ਜੇ ਇਹ ਜੋ 40 ਕੁ ਮੀਲੇ ਲੈ ਕੇ ਦਾ ਇਸ਼ੂ ਹੋ ਗਿਆ ਉੱਥੇ ਲਗਾਤਾਰ ਦੇਖਿਆ ਜਾ ਰਿਹਾ ਹੈ ਕਿ ਪੀਪੜਵਾੜ ਵਾਲੇ ਲੱਗਦੇ ਨੇ ਉੱਥੇ ਇੰਨੀਆਂ ਵੀ ਰੇੜੀਆਂ ਭੜੀਆਂ ਲੱਗਦੀਆਂ ਨੇ ਉਹ ਕਿਥੇ ਕਿਥੇ ਪੈਸੇ ਦੇ ਕੇ ਜਾਂ ਕੁਝ ਕਿਸੇ ਤਰੀਕੇ ਨਾਲ ਉੱਥੇ ਲੱਗਦੇ ਨੇ ਲੇਕਿਨ ਉਹਨਾਂ ਦੇ ਕੋਈ ਕਾਰਵਾਈ ਨਹੀਂ ਹੁੰਦੀ ਗਈ ਮੈਂ ਇਸ ਚੀਜ਼ ਨੂੰ ਤੁਹਾਨੂੰ ਕਲੀਅਰ ਕਰਦਾ ਜੀ ਮਤਲਬ ਟ੍ਰਾਈਂਗ ਅ ਲੋਟ ਬਹੁਤ ਕੁਝ ਹੈ ਮੰਦੇ ਵਿੱਚ ਔਰ ਬਹੁਤ ਕੁਝ ਸਾਈਡ ਬਾਈ ਸਾਈਡ ਕਰ ਵੀ ਰਿਹਾ ਇਹ ਮੈਂ ਨਹੀਂ ਕਹਿ ਰਹੀ ਤੁਹਾਡੇ ਚੋਂ ਭرائی ਆ ਕੇ ਕਹਿੰਦੇ ਨੇ ਤੁਹਾਡੇ ਚੋਂ ਬਹੁਤ ਸਾਰੇ ਵੀਰ ਐਸੇ ਨੇ ਜਿਹੜੇ ਆਪ ਆ ਕੇ ਇਸ ਗੱਲ ਨੂੰ ਕਹਿੰਦੇ ਨੇ ਹਮੇ ਭਰਦੇ ਨੇ ਕਿ ਅਸੀਂ ਬਹੁਤ ਕੁਝ ਕਰ ਰਹੇ ਆ ਬਟ ਸਮਾਂ ਲੱਗੇਗਾ ਜੀ 74 ਸਾਲ ਦਾ ਕੋਈ ਸਿਸਟਮ ਵਿਗੜਿਆ ਹੈ ਇਹ ਸਵਾਲ ਸ਼ਾਇਦ ਉਸ ਵੇਲੇ ਵੱਧ ਕੀਤੇ ਜਾਣੇ ਚਾਹੀਦੇ ਸੀ ਜਦੋਂ ਇਹਨਾਂ ਦੀ ਸ਼ੁਰੂਆਤ ਹੋਈ ਸੀ ਕਿਸ ਤਰ੍ਹਾਂ ਪਿਛਲੀਆਂ ਸਰਕਾਰਾਂ ਦੇ ਵਿੱਚੋਂ 1 ਤੋਂ ਲੈ ਕੇ 1000 1000 ਤੋਂ ਲੈ ਕੇ 10000 ਦੀ ਜਿਹੜੀ ਰੇੜੀਆਂ ਦੀ ਗਿਣਤੀ ਹੈ ਉਹ ਸ਼ਹਿਰ ਦੇ ਵਿੱਚ ਵੱਧ ਗਈ ਓਬਵੀਅਸ ਹੈ ਕਿ ਕਿਸੇ ਨੇ ਆਪਣਾ ਕੰਮ ਨਹੀਂ ਕੀਤਾ ਪਲੀਜ਼ lets me complete let me complete ਉਸ ਤੋਂ ਬਾਅਦ ਅਸੀਂ ਇਹਦੇ ਨਾਲ ਐਸੀ ਚੀਜ਼ ਦਾ ਸਾਹਮਣਾ ਕਰਦੇ ਹੋਏ we are going to have good one vending zones ਜਿਸ ਨਾਲ ਚੌੜੇ ਬਾਜ਼ਾਰ ਦੇ ਵਿੱਚ ਅਸੀਂ ਇੱਕ ਰਫ ਤੌਰ ਦੇ ਉੱਤੇ ਉਹ ਦਿੱਕਤ ਆ ਰਹੀ ਸੀ ਸੋ ਵੀ ਹੈਵ ਪ੍ਰੋਵਾਈਡਡ देम ਅ ਪ੍ਰੋਪਰ ਪਲੇਸ ਜਿੱਥੇ ਉਹ ਮਿਲ ਕੇ ਇੱਕ সাইਜ ਦੇ ਉੱਪਰ ਆਪਣਾ ਕੰਮ ਕਰ ਰਹੇ ਨੇ ਜਿਦੇ ਨਾਲ ਨਾਤਾ ਐਂਕਰੋਚਮੈਂਟ ਹੋਏਗੀ ਐਂਡ ਇਟ ਵਿਲ ਬੀ ਲੀਗਲ ਆਲਸੋ ਬਹੁਤ ਕੁਝ ਐਸਾ ਕਰਨ ਜਾ ਰਹੇ ਆ ਰਜਿਸਟ੍ਰੇਸ਼ਨ ਆਫ ਪ੍ਰੋਪਰ ਵੈਂਡਰਸ ਵੈਂਡਿੰਗ ਜ਼ੋਨਸ ਐਂਡ एवरीथिंग मतलब ਬਹੁਤ ਕੁਝ ਐਸਾ ਰਹੇਗਾ ਵਿਚ ਵੀਲ ਟ੍ਰਾਈ ਆਊਟ ਕਿ ਪਬਲਿਕ ਦੇ ਵਾਸਤੇ ਕੰਮ ਕਰੀਏ ਲੁਧਿਆਣਾ ਸ਼ਹਿਰ ਦੇ ਵਾਸੀਆਂ ਲਈ ਚੰਗਾ ਕੰਮ ਕਰਕੇ ਆ ਸਕੀਏ ਔਰ ਮੈਂ ਬੇਨਤੀ ਕਰਾਂਗੀ ਕੀ ਸਵਾਲ ਦੇ ਨਾਲ ਨਾਲ ਜੇ ਤੁਹਾਡੇ ਕੋਲ ਸੁਜੈਸ਼ਨਸ ਨੇ ਪਲੀਜ਼ ਤੁਸੀਂ ਅੱਗੇ ਆ ਕੇ ਉਹਨਾਂ ਸੁਜੈਸ਼ਨਸ ਨੂੰ ਦੋ ਲੈਟਸ ਵਰਕ ਲਾਈਕ ਅ ਫੈਮਿਲੀ ਇੱਕ ਪਰਿਵਾਰ ਦੀ ਤਰ੍ਹਾਂ ਰਲ ਕੇ ਸਿਰਫ ਆਪਣੀ ਪੋਪੁਲੈਰਿਟੀ ਵਧਾਉਣ ਦੇ ਨਾਲੋਂ ਆਪਾਂ ਰਿਐਲਿਟੀ ਦੇ ਵਿੱਚ ਗਰਾਊਂਡ 'ਤੇ ਆ ਕੇ ਇਕੱਠੇ ਹੋ ਕੇ ਇੱਕ ਪਰਿਵਾਰ ਦੀ ਤਰ੍ਹਾਂ ਲੁਧਿਆਣਾ ਸ਼ਹਿਰ ਦਾ ਵਿਕਾਸ ਕਰੀਏ ਮੈਮ ਜਿਹੜਾ ਹਲ ਹੋ ਰਿਹਾ ਆਪੋਜੀਸ਼ਨ ਚੈਲੀ ਕੋਡੂਣਾ ਕਿ ਇਸ਼ੂ ਥਿਆ ਸੀਗਾ ਜਿਹਦਾ ਜਵਾਬ ਨਹੀਂ ਮਿਲ ਪਾਇਆ ਤੇ ਇੱਥੇ ਗੱਸਾ ਹੋ ਚੁੱਕਾ ਜੀ ਬਿਲਕੁਲ ਇਸ ਦੇ ਉੱਪਰ ਪਹਿਲਾਂ ਚਰਚਾ ਹੋਈ ਸੀ ਕਿ ਥਿਸ ਇਸ ਨਾਟ ਓਨਲੀ ਅਬਾਊਟ ਬਾਇੰਗ ਨਿਊ ਸਟਰੀਟ ਲਾਈਟਸ ਲੁਧਿਆਣਾ ਸ਼ਹਿਰ ਬਹੁਤ ਵਿਕਸਿਤ ਹੋ ਰਿਹਾ ਹੈ ਔਰ ਡੇ ਬਾਏ ਡੇ ਤੁਸੀਂ ਦੇਖ ਰਹੇ ਹੋ ਕਿ ਬਹੁਤ ਵੱਡੇ ਵੱਡੇ ਔਰ ਪੌਸ਼ ਏਰੀਆਜ਼ ਨੇ ਜਿਹੜੀ ਲੁਧਿਆਣਾ ਦੀ ਹਦੂਦ ਦੇ ਅੰਦਰ ਐਂਟਰ ਹੋ ਰਹੀਆਂ ਨੇ ਔਰ ਅਸੀਂ ਹਰ ਇੱਕ ਏਰੀਆ ਨੂੰ ਡਿਵੈਲਪ ਕਰਕੇ ਦੇਣਾ ਕੋਈ ਨਹੀਂ ਇਹ ਚੀਜ਼ ਨੂੰ ਧਿਆਨ ਰੱਖਦਾ ਵੀ ਜੇ ਅਸੀਂ ਕੁਝ ਬਣਾ ਲਿਆ ਤਾਂ ਉਹ ਸਾਡੀ ਸਾਰਾ ਕੁਝ ਠੀਕਰਾ ਕਿਤੇ ਤੇ ਸਿਰਫ ਤੋੜਿਆ ਜਾਂਦਾ ਹੈ ਜਾਂ ਤਾਂ ਸਰਕਾਰ ਦੇ ਉੱਤੇ ਜਾਂ ਇਹ ਐਡਮਿਨਿਸਟ੍ਰੇਸ਼ਨ ਦੀ ਜ਼ਿੰਮੇਵਾਰੀ ਹੈ ਸੋ ਉਸ ਪੁਆਇੰਟ ਆਫ 뷰 ਨੂੰ ਧਿਆਨ ਚ ਰੱਖਦੇ ਹੋਏ ਇਹ ਬਜਟ ਇੱਥੇ ਰੱਖਿਆ ਗਿਆ ਬਜਟ ਤਾਂ ਰੱਖਿਆ ਗਿਆ ਕਿ ਕੱਲੋਂ ਕੋਈ ਵੀ ਕਿਸੇ ਅਗਰ ਅਸੀਂ ਘੱਟ ਬਜਟ ਰੱਖ ਲੈਨੇ ਆ ਜਾਂ ਕੁਝ ਵੀ ਦਿੱਕਤ ਬਾਅਦ ਦੇ ਵਿੱਚ ਆਂਦੀ ਹੈ ਤਾਂ ਉਹਨੂੰ ਕੱਢ ਪਾਣਾ ਬਹੁਤ ਦਿੱਕਤ ਹੋ ਜਾਂਦਾ ਸੋ ਸਾਡੇ ਕੋਲ ਵਧੀ ਦਾ ਇਲਾਜ ਤਾਂ ਹੈਗਾ ਆ ਪਰ ਘਟੀ ਦਾ ਇਲਾਜ ਨਹੀਂ ਹੈਗਾ ਸੋ ਦੈਟ ਵਾਸ ਦ ਰੀਜ਼ਨ ਇਕ ਇਕ ਚੀਜ਼ ਇਕ ਇਕ ਕਲੋਜ਼ ਇਹ ਜਿਹੜਾ 40 ਕਰੋੜ ਵਾਲਾ ਆਲਰੇਡੀ ਪਹਿਲਾਂ ਕਲੀਅਰ ਕਰ ਦਿੱਤਾ ਗਿਆ ਸੀ ਔਰ ਤਾਂ ਹੀ ਸ਼ਾਇਦ ਮੈਂ ਐਸ ਵੇਲੇ ਤੁਹਾਨੂੰ ਇੰਨੀ ਕਲੈਰਿਟੀ ਨਾਲ ਅਨਸਰ ਦੇ ਰਹੀ ਕਿਉਂਕਿ ਵੀ ਆਲਰੇਡੀ ਹੈਡ ਅ ਡਿਸਕਸ਼ਨ ਅਬਾਊਟ ਇਟ ਐਂਡ ਮੋਰਓਵਰ ਲੁਧਿਆਣਾ ਸ਼ਹਿਰ ਦੇ ਵਿੱਚ ਜਿੰਨੀ ਸਟਰੀਟ ਲਾਈਟ ਲੱਗੀ ਹੈ ਤੁਹਾਡੇ ਤੁਹਾਡੇ ਧਿਆਨ ਚ ਲਿਆ ਦਿੱਤੀ ਜਾਵੇ ਕਿ ਡੇਲੀ ਉਹਦੀ ਮੇਨਟੇਨੈਂਸ ਚੱਲ ਰਹੀ ਹੈ ਡੇਲੀ ਕਿਤੇ ਕੋਈ ਸਟਰੀਟ ਲਾਈਟ ਖਰਾਬ ਹੋ ਜਾਂਦੀ ਹੈ ਕਿਤੇ ਕੋਈ ਰਿਮੂਵ ਹੋ ਜਾਂਦੀ ਹੈ ਸੋ ਉਹਨਾਂ ਦੀ ਰਿਪਲੇਸਮੈਂਟ ਵਾਸਤੇ ਵੀ ਨੀਡ ਅ ਲਾਟ ਆਫ ਫੰਡਸ ਐਂਡ ਆਨਵਲੇ ਸਮੇਂ ਦੇ ਵਿੱਚ ਜਿਹੜੀ ਸਟਰੀਟ ਲਾਈਟਾਂ ਦੀ ਬੇਸਿਕਲੀ ਤੁਸੀਂ ਗੱਲ ਕੀਤੀ ਲੁਧਿਆਣਾ ਸ਼ਹਿਰ ਨੂੰ ਸੀ ਜਗਮਗਾਉਂਦਾ ਦੇਖਣਾ ਚਾਹੀਦਾ ਹੈ ਸੱਤਾ ਦੇ ਬਗਾਨ ਨੂੰ ਜਗ੍ਹਾ ਦਿੱਤੀਆਂ ਹਾਰੇ ਹੋਏ ਕੈਂਡੀਡੇਟਸ ਨੇ ਉਹਨਾਂ ਨੂੰ ਦਿੱਤੀ ਆ ਮੈਂ ਤੁਹਾਨੂੰ ਸ਼ਾਇਦ ਮੇਰੇ ਕੋਲ ਫੋਟੋ ਕਾਪੀ ਵੀ ਸੀ ਤੁਸੀਂ ਇੱਕ ਇੱਕ ਕੌਂਸਲਰ ਨੂੰ ਇੱਕ ਜ਼ਰਾ ਜਵਾਬ ਲੈ ਕੇ ਦੇਖਣਾ ਉਹਨਾਂ ਤੋਂ ਕਿ ਜਦੋਂ ਵੀ ਉਹਨਾਂ ਦੀ ਕਿਸੇ ਚੀਜ਼ ਨੂੰ ਲੈ ਕੇ ਡਿਮਾਂਡ ਕੀਤੀ ਜਾਂਦੀ ਹੈ ਤਾਂ that work is done on priority basis ਇਸ ਚੀਜ਼ ਨੂੰ ਬਿਲਕੁਲ ਨਹੀਂ ਦੇਖਿਆ ਜਾਂਦਾ ਕਿ ਵੀ ਇਹ ਕਿਸ ਪਾਰਟੀ ਤੋਂ ਬਿਲੋਂਗ ਕਰਦੇ ਹੈ ਕਿਸ ਤੋਂ ਨਹੀਂ ਮੇਰੇ ਨਾਲ ਕੋਈ ਐਕਸ ਕਾਉਂਸਲਰ ਸੀਗੇ ਦੂਸਰੀ ਪਾਰਟੀ ਤੇ ਤੇ ਉਹ ਹਾਲ ਆ ਮੈਂਨ ਆਪਣਾ ਥੋੜਾ ਵੇਰਵਾ ਸ਼ੇਅਰ ਕਰ ਰਹੀ ਸੀ ਵੀ ਕਦੇ ਹੋਇਆ ਹੀ ਨਹੀਂ ਵੀ ਸਾਡਾ ਕੰਮ ਕਦੇ ਓਪੋਜੀਸ਼ਨ ਵਾਲਿਆਂ ਨੇ ਕੀਤਾ ਹੋਵੇ ਤੇ ਮੈਂਮ ਅਸੀਂ ਪਹਿਲੀ ਵਾਰ ਦੇਖਿਆ ਵੀ ਤੁਹਾਡੇ ਕੋਲ ਕੋਈ ਵੀ ਕਿਸੇ ਤਰੀਕੇ ਦਾ ਕੰਮ ਲੈ ਕੇ ਆਂਦਾ ਓਪੋਜੀਸ਼ਨ ਨਾਲ ਤੁਸੀਂ ਬਹੁਤ ਜਲਦੀ ਸਾਈਨ ਕਰਕੇ ਉਹਨੂੰ ਵਾਈਂਡ ਅਪ ਕਰਦੇ ਹੋ ਬਿਕੋਜ਼ ਆਈ ਥਿੰਕ ਕਿ ਅਸੀਂ ਸਾਰੇ ਕਲੀਗਜ਼ ਆਂਡ ਵੀ ਹੈਵ ਟੂ ਵਰਕ ਫੋਰ ði ਡਿਵੈਲਪਮੈਂਟ ਆਫ ਲੁਧਿਆਣਾ ਬਾਕੀ ਮੈਂ ਉਹੀ ਸੇਮ ਗੱਲ ਕਰਾਂਗੀ ਕਿ ਅਗਰ ਆਪਾਂ ਅਲੀਗੇਸ਼ਨਸ ਦੀ ਗੱਲ ਕਰੀਏ ਤੇ ਇਹ ਮੁੱਕਣੇ ਨਹੀਂ ਹੈ ਇਹ ਰਵਾਇਤ ਇਹਨਾਂ ਨੇ ਚਲਾਈ ਹੋਈ ਹੈ ਸੋ ਇਹਨਾਂ ਨੂੰ ਬਦਲਣ ਦੇ ਵਿੱਚ ਥੋੜਾ ਸਮਾਂ ਲੱਗੇਗਾ ਮਾਨਸਿਕ ਤੌਰ ਤੇ ਇਹਨਾਂ ਨੂੰ ਵੀ ਸਮਝਣਾ ਪਏਗਾ ਵੀ ਸਾਨੂੰ ਲੁਧਿਆਣਾ ਵਾਸੀ ਬਹੁਤ ਸਮਝਦਾਰ ਹੋ ਗਏ ਨੇ ਉਹ ਇਹ ਹਾਲਾ-ਲਾਲਾ ਜਾਂ ਇਹ ਰੋਲੇ ਰੱਪੇ ਨੂੰ ਚੰਗਾ ਨਹੀਂ ਸਮਝਦੇ ਬੈਠ ਕੇ ਮੁੱਦਿਆਂ ਦੀ ਗੱਲ ਕੀਤੀ ਜਾਵੇ ਜਿਸ ਤਰ੍ਹਾਂ ਪਹਿਲੇ ਬੁਲਾ ਰਹੇ ਤੇ ਬਹੁਤ ਵਧੀਆ ਬੋਲੇ ਔਰ ਜੋ ਉਹਨਾਂ ਨੇ ਬੋਲੇ ਉਹਦਾ ਅਨਸਰ ਦਿੱਤਾ ਗਿਆ ਲੇਕਿਨ ਜਦੋਂ ਸੈਕਿੰਡ ਮੌਕਾ ਮਿਲਿਆ ਤਾਂ ਉਹ ਖੁਦ ਹੀ ਨਹੀਂ ਜਵਾਬ ਦੇ पाए ਸੋ ਦੈਟ ਵਾਸ ਦੇਅਰ ਪ੍ਰੋਬਲਮ ਉਹਨਾਂ ਦੀ ਉਹਨਾਂ ਦੀ ਦਿੱਕਤ ਕਰਕੇ ਉਹਨਾਂ ਦੀ ਕਮੀ ਕਰਕੇ ਸ਼ਾਇਦ ਉੱਥੇ ਦਿੱਕਤ ਆਈ ਬਕਾਇਦਾ ਇਸ ਤੋਂ ਇਲਾਵਾ ਆਪਣੇ ਪਾਰਟੀ ਦੇ ਮੈਂਬਰਸ ਦੇ ਨਾਲ ਉਹ ਲੀਡਰ ਆਫ ਆਪੋਜੀਸ਼ਨ ਦੇ ਨਾਲ ਬਜਟ ਜਿਹੜਾ ਇਹ ਬਹੁਤ ਦਿਨ ਪਹਿਲਾਂ ਦੇ ਦਿੱਤਾ ਗਿਆ ਸੀ ਈਚ ਐਂਡ ਐਵਰੀ ਕਲੋਜ ਹੈਜ਼ ਬੀਨ ਡਿਸਕਸ ਔਰ ਲੁਧਿਆਣਾ ਦੀ ਬੈਟਰੀ ਵਾਸਤੇ ਉਮੀਦ ਕਰਦੇ ਆ ਇਹ ਬਜਟ ਬਹੁਤ ਫਰੂਟਫੁਲ ਪ੍ਰੂਵ ਹੋਵੇਗਾ ਧੰਨਵਾਦ